ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਲੱਗੀ ਰੋਕ। ਹਾਈ ਕੋਰਟ ਨੇ ਫਿਲਹਾਲ ਜ਼ਮਾਨਤ ਤੇ ਲਾਈ ਰੋਕ। ਬੀਤੇ ਦਿਨੀ ਰਾਊਜ਼ ਐਵਨਿਊ ਕੋਰਟ ਨੇ ਦਿੱਤੀ ਸੀ ਜ਼ਮਾਨਤ। ਰਾਜਾ ਵੜਿੰਗ ਨਾਮਜ਼ਦਗੀ ਭਰਨ ਤੋਂ ਪਹਿਲਾਂ ਸੁਰਿੰਦਰ ਕੌਰ ਦੇ ਘਰ ਪਹੁੰਚੇ। ਕਾਂਗਰਸ ਨੇ ਜਲੰਧਰ ਸੀਟ ਤੋਂ ਸੁਰਿੰਦਰ ਕੌਰ ਨੂੰ ਦਿੱਤੀ ਹੈ ਟਿਕਟ। ਹਿਮਾਚਲ 'ਚ ਵਾਪਰਿਆ ਦਰਦਨਾਕ ਹਾਦਸਾ, ਬੱਸ ਪਲਟਣ ਕਾਰਨ 4 ਲੋਕਾਂ ਦੀ ਮੌਤ, 3 ਵਿਅਕਤੀ ਹੋਏ ਜ਼ਖਮੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਈਡੀ ਨੇ ਰਾਊਜ਼ ਐਵਨਿਊ ਕੋਰਟ ਵੱਲੋਂ ਕੇਜਰੀਵਾਲ ਨੂੰ ਮਿਲੀ ਜ਼ਮਾਨਤ ਵਿਰੁੱਧ ਦਿੱਲੀ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਜਿਸ ਤੋਂ ਬਾਅਦ ਹੁਣ ਅਦਾਲਤ ਨੇ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਰੋਕ ਲਗਾ ਦਿੱਤੀ ਹੈ। ਅਦਾਲਤ ਦਾ ਕਹਿਣਾ ਹੈ ਕਿ ਕੇਸ ਦੀ ਸੁਣਵਾਈ ਪੂਰੀ ਹੋਣ ਤੱਕ ਹੇਠਲੀ ਅਦਾਲਤ ਦਾ ਆਦੇਸ਼ ਪ੍ਰਭਾਵੀ ਨਹੀਂ ਹੋਏਗਾ, ਯਾਨੀ ਕਿ ਹਾਈ ਕੋਰਟ ਵਿੱਚ ਸੁਣਵਾਈ ਪੂਰੀ ਹੋਣ ਤੱਕ ਕੇਜਰੀਵਾਲ ਜੇਲ੍ਹ ਤੋਂ ਬਾਹਰ ਨਹੀਂ ਆਉਣਗੇ। ਕੇਜਰੀਵਾਲ ਨੂੰ 21 ਮਾਰਚ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਧਰ ਸੰਜੇ ਸਿੰਘ ਨੇ ਕਿਹਾ ਹੈ ਕਿ ਮੋਦੀ ਸਰਕਾਰ ਦੀ ਗੁੰਡਾਗਰਦੀ ਦੇਖੋ, ਹੇਠਲੀ ਅਦਾਲਤ ਦਾ ਹੁਕਮ ਅਜੇ ਤੱਕ ਨਹੀਂ ਆਇਆ, ਹੁਕਮਾਂ ਦੀ ਕਾਪੀ ਵੀ ਨਹੀਂ ਮਿਲੀ ਤਾਂ ਮੋਦੀ ਦੀ ਈਡੀ ਕਿਸ ਹੁਕਮ ਨੂੰ ਚੁਣੌਤੀ ਦੇਣ ਹਾਈ ਕੋਰਟ ਪਹੁੰਚੀ ਹੈ। ਇਸ ਦੇਸ਼ ਵਿੱਚ ਕੀ ਹੋ ਰਿਹਾ ਹੈ? ਮੋਦੀ ਜੀ, ਤੁਸੀਂ ਨਿਆਂ ਪ੍ਰਣਾਲੀ ਦਾ ਮਜ਼ਾਕ ਕਿਉਂ ਉਡਾ ਰਹੇ ਹੋ ਤੇ ਸਾਰਾ ਦੇਸ਼ ਤੁਹਾਨੂੰ ਦੇਖ ਰਿਹਾ। ਜਲੰਧਰ ਪੱਛਮੀ ਹਲਕੇ 'ਚ 10 ਜੁਲਾਈ ਨੂੰ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਦੋਂ ਕਿ ਕਾਂਗਰਸ ਨੇ 2 ਦਿਨ ਪਹਿਲਾਂ ਦੇਰ ਰਾਤ ਸਾਬਕਾ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਨੂੰ ਟਿਕਟ ਦਿੱਤੀ ਹੈ, ਜਿਸ ਤੋਂ ਬਾਅਦ ਨਾਮਜ਼ਦਗੀ ਭਰਨ ਲਈ ਸੁਰਿੰਦਰ ਕੌਰ ਕੁਝ ਸਮੇਂ ਬਾਅਦ ਡੀਸੀ ਦਫ਼ਤਰ ਲਈ ਰਵਾਨਾ ਹੋਣਗੇ। ਨਾਮਜ਼ਦਗੀ ਭਰਨ ਤੋਂ ਪਹਿਲਾਂ ਪੰਜਾਬ ਕਾਂਗਰਸ ਪ੍ਰਧਾਨ ਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਸੁਰਿੰਦਰ ਕੌਰ ਦੇ ਘਰ ਪਹੁੰਚੇ। ਵੜਿੰਗ ਨੇ ਕਿਹਾ ਕਿ ਅੱਜ ਪਾਰਟੀ ਦੇ ਸਾਰੇ ਦਾਅਵੇਦਾਰ ਸੁਰਿੰਦਰ ਦੇ ਨਾਲ ਖੜੇ ਨੇ। ਉਹਨਾਂ ਕਿਹਾ ਕਿ ਹਾਈ ਕਮਾਂਡ ਨੇ ਸਾਬਕਾ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਨੂੰ ਟਿਕਟ ਦੇ ਕੇ ਨਵਾਜ਼ਿਆ। ਉਹਨਾਂ ਕਿਹਾ ਕਿ ਸੁਰਿੰਦਰ ਕੌਰ 5 ਵਾਰ ਕੌਂਸਲਰ ਰਹਿ ਚੁੱਕੇ ਨੇ। ਉਹਨਾਂ ਅੱਗੇ ਇਹ ਵੀ ਕਿਹਾ ਕਿ ਸੁਰਿੰਦਰ ਕੌਰ ਦੀ ਨਾਮਜ਼ਦਗੀ ਦੌਰਾਨ ਕਾਂਗਰਸ ਨੇ ਨੀਟ ਪੇਪਰ ਨੂੰ ਲੈ ਕੇ ਦੇਸ਼ ਭਰ ਵਿੱਚ ਧਰਨਾ ਦੇਣ ਦਾ ਵੀ ਫੈਸਲਾ ਕੀਤਾ।
ਲੀਡਰ ਸਾਹਿਬਾਨ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਲੰਧਰ ਵਿਖੇ ਰਹਿ ਕੇ ਸਾਰੇ ਜਾਣੇ ਪੂਰਾ ਹੰਭਲਾ ਮਾਰ ਕੇ ਅਸੀਂ ਇਸ ਸੀਟ ਤੇ ਕੰਮ ਕਰਾਂਗੇ। ਔਰ ਜਲੰਧਰ ਦੇ ਲੋਕ ਬਹੁਤ ਸਮਝਦਾਰ ਤੇ ਸਿਆਣੇ ਹੈ, ਬਹੁਤ ਮੈਂ ਸਮਝਦਾ ਕਿ ਦੂਰ ਅੰਦੇਸ਼ੀ ਵਾਲੇ ਹੈ। ਔਰ ਜਿਸ ਪ੍ਰਕਾਰ ਦਾ ਸਾਡਾ ਉਮੀਦਵਾਰ ਹੈ, ਔਰ ਲੋਕ ਅੱਜ ਕੱਲ ਉਮੀਦਵਾਰ ਵਧੇਰੇ ਚੈੱਕ ਕਰਦੇ ਨੇ ਕਿਸ ਪ੍ਰਕਾਰ ਦੇ ਉਮੀਦਵਾਰ ਨੇ, ਕਹਿਣੀ ਤੇ ਕਥਨੀ ਦੇ ਪੱਕੇ ਹੈ ਕਿ ਨਹੀਂ ਹੈ। ਇਸ ਤਰ੍ਹਾਂ ਤਾਂ ਨਹੀਂ ਕਦੇ ਕੋਈ ਇੱਧਰ ਚਲਾ ਗਿਆ, ਕਦੇ ਇੱਧਰ ਚਲਾ ਗਿਆ। ਅੱਜ ਕੱਲ ਬੇਵਫਾ ਲੋਕ ਜ਼ਿਆਦੇ ਨੇ ਔਰ ਜਿਹੜੇ ਲੋਕ ਬੇਵਫਾ ਲੋਕ ਨੇ, ਉਹ ਲੋਕਾਂ ਨਾਲ ਵੀ ਵਫਾ ਨਹੀਂ ਕਰ ਸਕਦੇ।
ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਜ਼ਿਲ੍ਹੇ 'ਚ ਕੁੱਡੂ ਦਲਤਾਰੀ ਰੋਡ ਤੇ ਇੱਕ ਬੱਸ ਦੇ ਪਲਟਣ ਨਾਲ 4 ਲੋਕਾਂ ਦੀ ਮੌਤ ਹੋ ਗਈ ਤੇ 3 ਹੋਰ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਹਾਦਸਾ ਸਵੇਰੇ ਕਰੀਬ 6:45 ਵਜੇ ਉਸ ਸਮੇਂ ਵਾਪਰਿਆ ਜਦੋਂ ਹਿਮਾਚਲ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੀ ਬੱਸ ਕੁੱਡੂ ਤੋਂ ਦਿਲਤਾਰੀ ਵੱਲ ਜਾ ਰਹੀ ਸੀ। ਉਹਨਾਂ ਦੱਸਿਆ ਕਿ ਬੱਸ 'ਚ 7 ਲੋਕ ਸਵਾਰ ਸਨ। ਸ਼ਿਮਲਾ ਦੇ ਪੁਲਿਸ ਸੁਪਰਡੈਂਟ ਸੰਜੀਵ ਕੁਮਾਰ ਗਾਂਧੀ ਨੇ ਦੱਸਿਆ ਕਿ ਬਿਰਮਾ ਦੇਵੀ ਤੇ ਧਨ ਸ਼ਾਹ ਦੀ ਮੌਕੇ ਤੇ ਮੌਤ ਹੋ ਗਈ ਹੈ, ਜਦੋਂ ਕਿ ਡਰਾਈਵਰ ਕਰਮਦਾਸ ਤੇ ਕੰਡਕਟਰ ਰਾਕੇਸ਼ ਕੁਮਾਰ ਨੇ ਹਸਪਤਾਲ ਜਾਂਦੇ ਸਮੇਂ ਦਮ ਤੋੜ ਦਿੱਤਾ ਹੈ। ਜ਼ਖਮੀਆਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਐਚਆਰਟੀਸੀ ਦੇ ਮੈਨੇਜਿੰਗ ਡਾਇਰੈਕਟਰ ਰੋਹਨ ਚੰਦ ਠਾਕੁਰ ਨੇ ਕਿਹਾ ਕਿ ਹਾਦਸੇ ਦੀ ਮੁੱਢਲੀ ਜਾਂਚ ਦੇ ਆਦੇਸ਼ ਦਿੱਤੇ ਗਏ ਨੇ। 10ਵੇਂ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਵੱਲੋਂ ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਵਿਖੇ ਯੋਗ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਸਮੇਤ ਯੂਨੀਵਰਸਿਟੀ ਦੇ ਅਧਿਕਾਰੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਬੋਲਦਿਆਂ ਵਧੀਕ ਡਿਪਟੀ ਕਮਿਸ਼ਨਰ ਈਸ਼ਾ ਸਿੰਗਲ ਨੇ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਦੇਸ਼ ਭਗਤ ਯੂਨੀਵਰਸਿਟੀ ਵਿਖੇ ਕਰਵਾਏ ਗਏ ਜ਼ਿਲ੍ਹਾ ਪੱਧਰੀ ਸਮਾਗਮ ਦੌਰਾਨ ਕਿਹਾ ਕਿ ਸਿਹਤਮੰਦ ਰਹਿਣ ਲਈ ਜਿੱਥੇ ਇਨਸਾਨ ਨੂੰ ਆਪਣੀ ਖਾਣ ਪੀਣ ਦੀਆਂ ਆਦਤਾਂ ਬਦਲਣੀਆਂ ਚਾਹੀਦੀਆਂ ਨੇ, ਉੱਥੇ ਹੀ ਰੋਜ਼ਾਨਾ ਕਸਰਤ ਵੀ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਦੇਸ਼ ਭਗਤ ਯੂਨੀਵਰਸਿਟੀ ਦੇ ਚਾਂਸਲਰ ਡਾਕਟਰ ਜੋਰਾ ਸਿੰਘ ਨੇ ਕਿਹਾ ਕਿ ਯੋਗਾ ਮਨ ਨੂੰ ਇਕਾਗਰ ਕਰਦਾ ਹੈ, ਸਰੀਰ ਨੂੰ ਤੰਦਰੁਸਤ ਰੱਖਦਾ ਹੈ, ਸ਼ਾਂਤੀ ਦਿੰਦਾ ਤੇ ਸਾਨੂੰ ਇਸ ਦਾ ਨਿਯਮਿਤ ਅਭਿਆਸ ਕਰਨਾ ਚਾਹੀਦਾ ਹੈ। ਉਧਰ ਅੰਮ੍ਰਿਤਸਰ ਅਟਾਰੀ ਵਾਹਗਾ ਸਰਹੱਦ ਤੇ ਖਾਸਾ ਬੀਐਸਐਫ ਅਧਿਕਾਰੀਆਂ ਵੱਲੋਂ ਅੰਮ੍ਰਿਤਸਰ ਦੇ ਇੰਡੀਆ ਗੇਟ ਤੇ ਵੀ ਯੋਗਾ ਦਿਵਸ ਮਨਾਇਆ ਗਿਆ। ਇਸ ਮੌਕੇ ਬੀਐਸਐਫ ਦੇ ਉੱਚ ਅਧਿਕਾਰੀਆਂ ਨੇ ਦੱਸਿਆ ਕਿ ਸੀਨੀਅਰ ਅਧਿਕਾਰੀਆਂ ਦੇ ਸੰਦੇਸ਼ ਤੇ ਬੀਐਸਐਫ ਦੇ ਵੱਖ-ਵੱਖ ਕੈਂਪਾਂ ਦੇ ਵਿੱਚ ਆਪਣੇ ਮੁਲਾਜ਼ਮਾਂ ਨੂੰ ਯੋਗਾ ਕਰਵਾਇਆ ਜਾ ਰਿਹਾ ਤੇ ਸਾਡੇ ਉੱਚ ਤਕਨੀਕ ਦੇ ਮਾਹਿਰਾਂ ਵੱਲੋਂ ਯੋਗਾ ਕਰਨ ਦੇ ਤਰੀਕੇ ਦੱਸੇ ਜਾ ਰਹੇ। ਉਹਨਾਂ ਕਿਹਾ ਕਿ ਯੋਗਾ ਸਿਹਤ ਲਈ ਵਧੀਆ ਹੈ ਤੇ ਯੋਗਾ ਕਰਨ ਨਾਲ ਸਰੀਰ ਤੰਦਰੁਸਤ, ਫਿੱਟ ਤੇ ਸਵਸਥ ਰਹਿੰਦਾ ਹੈ।
अंतर्राष्ट्रीय योग दिवस पर मैं बीएसएफ की ओर से दिए हुए इस मौके पर, जिसमें अपने जवानों और अधिकारियों को योग के माध्यम से हम कोई सेवा कर सकें, उसके लिए मैं सबका बहुत बहुत धन्यवाद करता हूं और सारे देशवासियों को अंतर्राष्ट्रीय योग दिवस की बधाई देता हूं।
ਅੱਜ ਇੱਥੇ ਆਏ ਹੋ, ਯੋਗਾ ਕਰਾਇਆ ਤੇ ਬੀਐਸਐਫ ਨੇ, ਕਿਸ ਤਰ੍ਹਾਂ ਦਾ ਕਹਿਣਾ ਚਾਹੀਦਾ?
ਮੈਨੂੰ ਇੱਥੇ ਆ ਕੇ ਯੋਗ ਸ਼ਿਕਸ਼ਣ ਦੇ ਵਿੱਚ ਇੱਥੇ ਸ਼ਾਮਿਲ ਹੋ ਕੇ ਔਰ ਬੀਐਸਐਫ ਕੋ ਬਹੁਤ ਸਾਰੀਆਂ ਗੱਲਾਂ ਸਿੱਖ ਕੇ ਬੜਾ ਅੱਛਾ ਲੱਗਾ ਹੈ।
ਮਾਨਸਾ ਦੇ ਸਿਵਲ ਹਸਪਤਾਲ ਨੇ ਭ੍ਰਿਸ਼ਟਾਚਾਰ ਦਾ ਨਵਾਂ ਰਿਕਾਰਡ ਕਾਇਮ ਕੀਤਾ ਹੈ। ਇੱਥੇ ਬਸ ਨਹੀਂ, ਪਿਛਲੇ ਕਾਫੀ ਸਮੇਂ ਤੋਂ ਐਕਸ-ਰੇ ਮਸ਼ੀਨ ਖਰਾਬ ਹੈ। ਕਰਮਚਾਰੀਆਂ ਨੇ ਇਸ ਦਾ ਨਵਾਂ ਤਰੀਕਾ ਲੱਭਿਆ ਹੈ। ਗਰੀਬ ਲੋਕਾਂ ਨੂੰ ਮੋਬਾਈਲ ਫੋਨ ਤੇ ਸਕਰੀਨਸ਼ਾਟ ਦੀ ਫੋਟੋ ਖਿੱਚ ਕੇ ਦੇ ਦਿੱਤੀ ਜਾਂਦੀ ਹੈ ਤੇ ਫੋਟੋਗ੍ਰਾਫੀ ਦਾ ਪ੍ਰਿੰਟਰ ਲੈ ਕੇ ਦਿੱਤਾ ਜਾਂਦਾ ਹੈ। ਇਸ ਦੇ ਬਦਲੇ 120 ਰੁਪਏ ਲਏ ਜਾਂਦੇ ਨੇ ਤੇ ਇਸ ਦੀ ਕੋਈ ਰਸੀਦ ਵੀ ਨਹੀਂ ਮਿਲਦੀ, ਤੇ ਜੇਕਰ ਮਰੀਜ਼ ਬਾਹਰੋਂ ਐਕਸ-ਰੇ ਕਰਾਉਂਦੇ ਨੇ ਤਾਂ ਉਹਨਾਂ ਨੂੰ 400 ਰੁਪਏ ਦੇਣੇ ਪੈਂਦੇ ਨੇ। ਹਸਪਤਾਲ ਦਾ ਸਟਾਫ ਵੀ ਆਪਣੇ ਨਾਲ ਪੈਸੇ ਲੈ ਲੈਂਦਾ ਤੇ ਇਸ ਮਾਮਲੇ ਤੇ ਮਾਨਸਾ ਦੇ ਸਿਵਲ ਸਰਜਨ ਨੇ ਬਿਆਨ ਦਿੱਤਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾਏਗੀ।
ਅਸੀਂ ਮਾਨਸਾ ਸਰਕਾਰੀ ਹਸਪਤਾਲ ਦੇ ਵਿੱਚ ਆਏ ਹਾਂ ਜੀ। ਐਕਸਰਾ ਕਰਾਉਣ ਗਏ ਸੀ, ਉਹ ਕਹਿੰਦੇ ਮਸ਼ੀਨ ਖਰਾਬ ਆ, ਬਾਹਰੋਂ ਕਰਾ ਲਓ। ਹੁਣ ਬਾਹਰੋਂ ਜੋ ਪੈਸੇ ਹੋਣਗੇ ਤਾਂ ਹੀ ਕਰਾਵਾਂਗੇ ਨਾ ਜੀ। ਹੁਣ ਪੈਸਾ ਤਾਂ ਹੈ ਨਹੀਂ, ਰੇਹੜੀ ਕੰਮ ਕਰਦੇ ਰੇਹੜੀ ਲਾਉਂਦੇ ਆ ਜੀ, ਠੀਕ ਹੈ, ਟਾਈਮ ਪਾਸ ਕਰੇ ਵੀ ਹੁੰਦਾ ਹੀ ਨਹੀਂ। ਕਹਿ ਦਿੰਦੇ ਆ ਭਾਈ ਵੀ ਬਾਹਰੋਂ ਕਰਾਓ ਐਕਸਰਾ, ਮਸ਼ੀਨ ਖਰਾਬ ਹੈ। ਅਸੀਂ ਐਂ ਅਪੀਲ ਕਰਾਂਗੇ ਮਸ਼ੀਨ ਛੇਤੀ ਛੇਤੀ ਠੀਕ ਕਰਾਈ ਜਾਵੇ, ਕਿਹੜੀ ਖਰਾਬ ਕਹਿੰਦੇ ਆ ਇਹ ਜੀ।
ਤੁਹਾਨੂੰ ਮਸ਼ੀਨ ਦੀ ਫੋਟੋ ਵਾਸਤੇ ਕਿਸ ਤਰ੍ਹਾਂ ਕਹਿ ਰਹੇ ਸੀ ਫੋਟੋ ਖਿੱਚ ਲਓ?
ਇਹ ਫੋਟੋ ਐਂ ਕਰਾਉਂਦੇ ਲਵੇ ਜਾ ਕੇ ਜੀ, ਬਸ ਠੀਕ ਹੈ ਜੀ, ਕਰਾ ਕੇ ਤੋਰ ਦਿੰਦੇ ਜੀ।
ਕਿੰਨੇ ਪੈਸੇ ਲਿੱਤੇ ਜਾਂਦੇ ਨੇ?
120 ਰੁਪਏ ਲੈ ਲੈਂਦੇ ਆ ਜੀ, ਆਪਣੀ ਜੇਬ 'ਚ ਪਾ ਲੈਂਦੇ ਆ ਵੀ ਖਿੱਚ ਲੈਂਦੇ ਫੋਟੋ, ਚਲੋ ਜੀ।
ਵਿਧਾਨ ਸਭਾ ਹਲਕਾ ਕਾਦੀਆਂ ਅਧੀਨ ਆਉਂਦੇ ਕਸਬਾ ਕਾਹਨੂੰਵਾਨ ਅੰਦਰ ਡਰੇਨ ਦੀ ਸਫਾਈ ਨਾ ਹੋਣ ਕਾਰਨ ਕਿਸਾਨ ਪੰਜਾਬ ਦੀ ਮੌਜੂਦਾ ਸਰਕਾਰ ਤੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਕਾਫੀ ਪਰੇਸ਼ਾਨ ਤੇ ਮਾਯੂਸ ਨਜ਼ਰ ਆਏ ਨੇ। ਦਰਅਸਲ ਕਸਬਾ ਕਾਹਨੂੰਵਾਨ ਗੁਰਦੁਆਰਾ ਘੱਲੂਘਾਰਾ ਸਾਹਿਬ ਰੋਡ ਨਜ਼ਦੀਕ ਬਾਬਾ ਨੂਰ ਸ਼ਾਹ ਡਰੇਨ ਦੀ ਕਰੀਬ 10 ਸਾਲਾਂ ਤੋਂ ਸਫਾਈ ਨਾ ਹੋਣ ਕਾਰਨ ਇਹ ਡਰੇਨ ਬਿਲਕੁਲ ਬੰਦ ਪਈ ਹੈ। ਜਾਣਕਾਰੀ ਦਿੰਦੇ ਹੋਏ ਕਾਹਨੂੰਵਾਨ ਇਲਾਕੇ ਦੇ ਕਿਸਾਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਮੋਰਚਾ ਖੋਲ੍ਹਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਖਾਸ ਤੌਰ ਤੇ ਕਿਸਾਨਾਂ ਦੇ ਹੱਕ 'ਚ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰਇਕਬਾਲ ਸਿੰਘ ਮਾਹਲ ਤੇ ਕਿਸਾਨ ਅਮਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਦੱਸਿਆ ਕਿ ਡਰੇਨ ਕਰੀਬ 10 ਸਾਲਾਂ ਤੋਂ ਸਹੀ ਨਾ ਹੋਣ ਕਾਰਨ ਬੰਦ ਪਈ ਹੈ ਤੇ ਕਰੀਬ 4 ਸਾਲ ਪਹਿਲਾਂ ਇਸ ਦੀ ਸਫਾਈ ਕੀਤੀ ਗਈ, ਪਰ ਮੁਕੰਮਲ ਸਫਾਈ ਨਾ ਹੋਣ ਕਰਕੇ ਇਹ ਬੰਦ ਹੋ ਚੁੱਕੀ, ਜਿਸ ਕਾਰਨ ਕਿਸਾਨਾਂ ਨੂੰ ਬਰਸਾਤਾਂ ਦੇ ਮੌਸਮ ਦੇ ਵਿੱਚ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਆਪਣੇ ਸਾਰੇ ਜਿੰਨੇ ਸਾਰੇ ਜਿੰਨੇ ਕਿਸਾਨ ਨੇ, ਸਾਰੇ ਬੜੇ ਮਾਯੂਸ ਨੇ ਸਰਕਾਰ ਦੀਆਂ ਕਾਰਗੁਜ਼ਾਰੀਆਂ ਤੋਂ, ਕਿਉਂਕਿ ਇੱਥੇ ਸਾਡੇ ਜੋ ਡਰੇਨ, ਬਾਬਾ ਨੂਰ ਸ਼ਾਹ ਦੀ ਡਰੇਨ ਹੈ ਕਾਹਨੂੰਵਾਨ ਦੇ ਥੱਲੇ ਲੰਘਦੀ, ਇਹਦੀ 3-4 ਸਾਲ ਤੋਂ ਬਿਲਕੁਲ ਸਫਾਈ ਨਹੀਂ ਹੋਈ। ਇਸ ਵਾਰ ਕਰੀਬ 600 ਕਿੱਲਾ ਕਣਕ ਦਾ ਜਿਹੜਾ ਉਹ ਮਾਰਿਆ ਗਿਆ ਤੇ ਉਹ ਕਿਸਾਨ ਨਾਲ ਖੜੇ ਨੇ, ਅੱਜ ਰੋ ਰਹੇ ਨੇ ਕਿ ਸਾਡਾ ਕਸੂਰ ਕੀ ਹੈ ਕਿ ਅਸੀਂ ਵੋਟਾਂ ਪਾ ਕੇ ਸਰਕਾਰ ਲਿਆਂਦੀ, ਕਿਉਂ ਨਹੀਂ ਸਰਕਾਰ ਜਿਹੜੀ ਹੈ ਸਾਡੀ ਡਰੇਨਾਂ ਦੀ ਸਫਾਈ ਕਰਾਉਂਦੀ। ਅੱਜ ਮੈਂ ਵੀ ਆਇਆ ਮੌਕਾ, ਕੱਲ੍ਹ ਮੈਨੂੰ ਇਹਨਾਂ ਦੱਸਿਆ ਸੀ, ਮੈਂ ਮੌਕੇ ਤੇ ਆਇਆ, ਵੇਖਿਆ ਸੱਚ ਹੀ ਇੱਥੇ ਕਰੀਬ ਕਰੀਬ 600 ਕਿੱਲੇ ਲਗਭਗ ਕਣਕ ਨਹੀਂ ਬੀਜੀ ਗਈ ਸੇਮ ਨਾਲੀ ਕਰਕੇ, ਕਿਉਂਕਿ ਉਹਦੀ ਸਫਾਈ ਨਹੀਂ ਹੋਈ ਤੇ ਜਿਹੜੀਆਂ ਪੈਲੀਆਂ 'ਚ ਸੇਮ ਆ ਗਈ ਤੇ ਕਣਕਾਂ ਮਾਰੀਆਂ ਗਈਆਂ। ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਨ ਲਈ ਆਏ ਹਾਂ ਅੱਜ। ਹੁਣ ਮੇਰੀ ਟੈਲੀਫੋਨ ਤੇ ਗੱਲ ਹੋਈ ਐਕਸੀਅਨ ਸਾਹਿਬ ਨਾਲ, ਉਹ ਕਹਿੰਦੇ ਨੇ ਕਿ ਅਸੀਂ ਪ੍ਰਪੋਜ਼ਲ ਬਣਾ ਕੇ ਘੱਲੀ ਹੈ, ਪਰ ਫੰਡ ਨਹੀਂ ਹੈ ਸਰਕਾਰ ਦੇ ਕੋਲ। ਤੇ ਫੰਡ ਨਹੀਂ ਹੈ ਸਰਕਾਰ ਦੇ ਕੋਲ ਤੇ ਇਹ ਕੰਮ ਤੇ ਸਰਕਾਰ ਦਾ, ਸਰਕਾਰ ਜਿੱਥੋਂ ਮਰਜ਼ੀ ਫੰਡ ਲਿਆਏ, ਸਾਡੀ ਇਹ ਡਰੇਨ ਦੀ ਸਫਾਈ ਪਹਿਲ ਦੇ ਆਧਾਰ ਤੇ ਕਰਾਏ।
ਇਹ ਸਾਡੀਆਂ ਜ਼ਮੀਨਾਂ ਜਿਹੜੀਆਂ ਉਹਨਾਂ ਦੇ ਵਿੱਚ ਸੇਮ ਦੇ ਕਾਰਨ ਡਰੇਨ ਨਾ ਸਾਫ਼ ਹੋਣ ਕਰਕੇ ਪਿਛਲੇ ਸਾਲ ਸਾਰੀ ਫਸਲ ਜਿਹੜੀ ਕਣਕ ਦੀ ਨਹੀਂ ਹੋਈ। ਉਸ ਤੋਂ ਬਾਅਦ ਵਿੱਚ ਵੀ ਅਸੀਂ ਜੇ ਕੋਈ ਫਸਲ ਬੀਜੀ ਹੈ ਤੇ ਉਹ ਵੀ ਬਿਲਕੁਲ ਨਹੀਂ ਹੋਈ, ਸਾਡਾ ਕਾਫੀ ਨੁਕਸਾਨ ਹੋ ਗਿਆ। ਇਹ ਥੋੜੇ ਦਿਨ ਪਹਿਲਾਂ, ਕੋਈ 2-3 ਮਹੀਨੇ ਪਹਿਲਾਂ ਸਰਪੰਚ ਸਾਹਿਬ ਦੇ ਘਰ ਡੀਸੀ ਸਾਹਿਬ ਆਏ ਸੀ, ਸਾਡੀ ਉਹਨਾਂ ਨਾਲ ਸਿੱਧੀ ਗੱਲਬਾਤ ਹੋਈ ਸੀ। ਉਹਨਾਂ ਨੂੰ ਅਸੀਂ ਕਿਹਾ ਕਿ ਸਾਡੀ ਡਰੇਨ ਦੀ ਸਭ ਤੋਂ ਵੱਡੀ ਸਮੱਸਿਆ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਸਾਡੇ ਗਾੜੀ ਸਵਾਲ ਦਿੱਤਾ ਕਿ ਤੁਸੀਂ ਜਿਹੜਾ ਨਾੜ ਨੂੰ ਅੱਗ ਲਾਉਂਦੇ ਹੋ, ਤੁਹਾਡੇ ਕਾਹਨੂੰਵਾਨ ਦੇ ਵਿੱਚ 6 ਕੇਸ ਹੋਏ ਆ। ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ ਕਿ 6 ਕੇਸ ਹੋਏ ਆ, ਇਹ ਤੁਹਾਨੂੰ ਪਤਾ ਲੱਗ ਗਿਆ ਕਿ ਨਾੜ ਨੂੰ ਕਿੱਥੇ ਅੱਗ ਲੱਗੀ ਆ, ਪਰ ਤੁਹਾਨੂੰ ਉਸ ਨੈਟ ਦੇ ਨਾਲ ਇਹ ਨਹੀਂ ਪਤਾ ਲੱਗਾ ਕਿ ਕਿਹੜੀ ਜ਼ਮੀਨ ਦੇ ਵਿੱਚ ਫਸਲ ਨਹੀਂ ਹੋਈ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਮੁਆਵਜ਼ੇ ਮਿਲਦੇ ਆ, ਸਾਡੇ ਜ਼ਿਮੀਂਦਾਰਾਂ ਨੂੰ, ਗਰੀਬ ਲੋਕ ਨੇ ਜਿਨ੍ਹਾਂ ਦਾ ਛੰਭ ਦੇ ਵਿੱਚ ਜ਼ਮੀਨਾਂ ਨੇ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕਿਸੇ ਬੰਦੇ ਨੇ ਆਣ ਕੇ ਸਾਨੂੰ ਪੁੱਛਿਆ ਨਹੀਂ।
ਮਾਮਲਾ ਅੰਮ੍ਰਿਤਸਰ ਦੇ ਨਹਿਰੀ ਵਿਭਾਗ ਤੋਂ ਸਾਹਮਣੇ ਆਇਆ, ਜਿੱਥੇ ਬੀਤੇ ਕੁਝ ਮਹੀਨੇ ਪਹਿਲਾਂ ਨਹਿਰੀ ਵਿਭਾਗ ਦੇ ਕੁਝ ਮੁਲਾਜ਼ਮਾਂ ਵੱਲੋਂ ਸਰਕਾਰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਪੰਜਾਬ ਦੇ ਪਾਣੀ ਨੂੰ ਸਰਪਲਸ ਦੱਸ ਦੂਜੇ ਸੂਬਿਆਂ ਨੂੰ ਪਾਣੀ ਸਪਲਾਈ ਦੇਣ ਦੀ ਗੱਲ ਦਾ ਵਿਰੋਧ ਕਰਨ ਤੇ ਸਸਪੈਂਡ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਜਾਂਚ ਵਿੱਚ ਫਿਰ ਤੋਂ ਬਹਾਲ ਕੀਤਾ ਗਿਆ। ਤਾਂ ਇਹਨਾਂ ਜੁਝਾਰੂ ਮੁਲਾਜ਼ਮਾਂ ਦਾ ਮਹਿਕਮੇ ਦੇ ਵਿੱਚ ਪਹੁੰਚਣ ਤੇ ਸਾਥੀਆਂ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਫਰੀਦਕੋਟ ਦੇ ਹਲਕਾ ਕੋਟਕਪੁਰਾ ਦੇ ਵਿੱਚ ਆਈਜੀ ਬਾਬੂ ਲਾਲ ਮੀਨਾ ਦੀ ਅਗਵਾਈ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ, ਜਿਸ ਦੇ ਚੱਲਦਿਆਂ ਕੋਟਕਪੁਰਾ ਦੇ ਜਲਾਲਿਆਣਾ ਰੋਡ ਤੋਂ ਆਈਜੀ ਬਾਬੂ ਲਾਲ ਮੀਨਾ, ਡੀਐਸਪੀ ਜਤਿੰਦਰ ਕੁਮਾਰ ਤੇ ਐਸਐਚਓ ਮਨੋਜ ਕੁਮਾਰ ਦੀ ਅਗਵਾਈ ਵਾਲੀ ਪੁਲਿਸ ਟੀਮ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ, ਜਿੱਥੇ ਨਸ਼ੇ ਦੇ ਨਾਲ-ਨਾਲ 1 ਲੱਖ ਦੇ ਕਰੀਬ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ।
ਅੰਮ੍ਰਿਤਸਰ ਪੁਲਿਸ ਨੇ ਸਰਹੱਦ ਪਾਰ ਹਥਿਆਰਾਂ ਤੇ ਨਸ਼ਿਆਂ ਦੀ ਤਸਕਰੀ ਕਰਨ ਵਾਲੇ 8 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸਬੰਧ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ 8 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ 4 ਕਿਲੋ ਹੈਰੋਇਨ ਤੇ ਇੱਕ ਪਾਕਿਸਤਾਨ ਮੇਡ ਪਿਸਤੌਲ ਅਤੇ ਇੱਕ 32 ਬੋਰ ਦਾ ਪਿਸਟਲ ਬਰਾਮਦ ਹੋਇਆ ਤੇ ਪੁਲਿਸ ਨੇ ਇਹਨਾਂ ਦੇ ਕੋਲੋਂ 2,07,000 ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ। ਇਸ ਤੋਂ ਇਲਾਵਾ ਪੁਲਿਸ ਨੇ 7 ਕਾਰਾਂ ਇਹਨਾਂ ਨੌਜਵਾਨਾਂ ਤੋਂ ਬਰਾਮਦ ਕੀਤੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੌਜਵਾਨਾਂ ਦੀ ਉਮਰ ਮਹਿਜ਼ 20 ਤੋਂ 25 ਸਾਲ ਦੇ ਵਿਚਕਾਰ ਹੈ ਤੇ ਇਹਨਾਂ 8 ਨੌਜਵਾਨਾਂ ਚੋਂ 2 ਨੌਜਵਾਨਾਂ ਤੇ ਪਹਿਲਾਂ ਧਾਰਾ 307 ਦੇ ਤਹਿਤ ਮਾਮਲੇ ਵੀ ਦਰਜ ਨੇ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਪਾਕਿਸਤਾਨ ਸਥਿਤ ਗੁਰੂ ਧਾਮਾਂ ਦੇ ਦਰਸ਼ਨਾਂ ਨੂੰ ਜਾਣ ਵਾਲੇ ਸ਼ਰਧਾਲੂ ਐਸਜੀਪੀਸੀ ਦਫ਼ਤਰ ਤੋਂ ਪਾਕਿਸਤਾਨ ਲਈ ਰਵਾਨਾ ਹੋਏ। ਦੱਸ ਦਈਏ ਕਿ ਇਹ ਜੱਥਾ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਨ ਉਪਰੰਤ 30 ਜੂਨ ਨੂੰ ਵਾਪਸੀ ਕਰੇਗਾ। ਸ਼੍ਰੋਮਣੀ ਕਮੇਟੀ ਦੀ ਅਗਵਾਈ ਵਿੱਚ ਅੰਤਰਿਮ ਕਮੇਟੀ ਦੇ ਮੈਂਬਰ ਖੁਸ਼ਵਿੰਦਰ ਸਿੰਘ ਭਾਟੀਆ ਦੀ ਅਗਵਾਈ ਵਿੱਚ ਇਹ ਸਿੱਖ ਸ਼ਰਧਾਲੂਆਂ ਦਾ ਜੱਥਾ ਜੈਕਾਰਿਆਂ ਦੀ ਗੂੰਜ ਦੇ ਨਾਲ ਪਾਕਿਸਤਾਨ ਲਈ ਰਵਾਨਾ ਹੋਇਆ। ਇਸ ਦੌਰਾਨ ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਦੇ ਮਨਾਂ ਵਿੱਚ ਵੱਖਰਾ ਹੀ ਚਾਅ ਦੇਖਣ ਨੂੰ ਮਿਲਿਆ।
ਮਨ 'ਚ ਚਾਅ ਬਹੁਤ ਹੈ।
ਟੀਮ ਲੀਡਰ ਅੰਤਰਿਮ ਕਮੇਟੀ ਦੇ ਮੈਂਬਰ ਖੁਸ਼ਵਿੰਦਰ ਸਿੰਘ ਭਾਟੀਆ ਨੇ ਦੱਸਿਆ ਕਿ 340 ਸ਼ਰਧਾਲੂਆਂ ਦੇ ਪਾਸਪੋਰਟ ਵੀਜ਼ੇ ਲਈ ਭੇਜੇ ਗਏ ਸਨ, ਜਦੋਂ ਕਿ 317 ਸ਼ਰਧਾਲੂਆਂ ਨੂੰ ਹੀ ਵੀਜ਼ਾ ਪ੍ਰਾਪਤ ਹੋਇਆ।
ਮਨ 'ਚ ਚਾਅ ਬਹੁਤ ਹੈ ਜੀ। ਪਹਿਲਾਂ ਵੀ ਇੱਕ ਵਾਰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਸੀ, ਵਿਸਾਖੀ ਵੇਲੇ ਗਏ ਸੀ, ਬਹੁਤ ਵਧੀਆ ਰਿਹਾ ਸੀ। ਦੁਬਾਰਾ ਫਿਰ ਚੱਲੇ ਆ। ਇਹ ਨੌਜਵਾਨ ਸਾਥੀ ਮੇਰੇ ਨਾਲ ਦਾ, ਇਹ ਪਹਿਲੀ ਵਾਰ ਚੱਲਿਆ ਇਸ ਵਾਰ। ਤੇ ਇਸ ਵਾਰ ਹੁਣ ਹੈਗਾ ਕਿ ਨੌਜਵਾਨਾਂ ਨੂੰ ਵੀ ਸੋਸ਼ਲ ਮੀਡੀਆ ਰਾਹੀਂ ਜ਼ਿਆਦਾ ਪਤਾ ਲੱਗ ਰਿਹਾ ਤੇ ਉਹਨਾਂ ਦਾ ਵੀ ਹੁਣ ਦਿਲ ਕਰਦਾ ਵੀ ਅਸੀਂ ਵੀ ਜਾ ਕੇ ਦਰਸ਼ਨ ਦਿਦਾਰੇ ਕਰਕੇ ਆਈਏ ਆਪਣੇ ਗੁਰਧਾਮਾਂ ਦੇ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ?
ਹਾਂਜੀ, ਪਹਿਲਾਂ ਤਾਂ ਹਸਨ ਅਬਦਾਲ ਪੰਜਾ ਸਾਹਿਬ ਜਾਵਾਂਗੇ ਜੀ। ਉਸ ਤੋਂ ਬਾਅਦ ਦਾ ਰੂਟ ਹੈਗਾ ਜੀ ਵਾਪਸ ਨਨਕਾਣਾ ਸਾਹਿਬ ਦਾ, ਨਨਕਾਣਾ ਸਾਹਿਬ ਤੋਂ ਕਰਤਾਰਪੁਰ ਸਾਹਿਬ ਤੇ ਵਾਪਸ ਡੇਰਾ ਸਾਹਿਬ ਲਾਹੌਰ।
ਕਿੰਨੀ ਤਰੀਕ ਨੂੰ ਵਾਪਸ ਆਓਗੇ?
30 ਤਰੀਕ ਨੂੰ ਵਾਪਸੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸੁਭਾਗਾ ਸਮਾਂ, ਜੋ ਹਰ ਇੱਕ ਸਿੱਖ ਦੀ ਇਹ ਅਰਦਾਸ ਹੁੰਦੀ ਹੈ ਰੋਜ਼ ਦੋਵੇਂ ਟਾਈਮ, ਜਿਨ੍ਹਾਂ ਗੁਰਧਾਮਾਂ ਤੋਂ ਸਿੱਖਾਂ ਨੂੰ ਵਿਛੋੜਿਆ ਗਿਆ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਦੇ। ਅਸੀਂ ਸਾਰੇ ਜੋ ਜਥਾ ਜਾ ਰਿਹਾ ਬਹੁਤ ਹੀ ਭਾਗਾਂ ਵਾਲੇ ਹਾਂ, ਜੋ ਅੱਜ ਸਾਨੂੰ ਗੁਰੂ ਮਹਾਰਾਜ ਨੇ ਇਹ ਮੌਕਾ ਦਿੱਤਾ ਕਿ ਅਸੀਂ ਆਪਣੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਕਰ ਸਕੀਏ।
ਲੁਧਿਆਣਾ ਰੇਲਵੇ ਸਟੇਸ਼ਨ ਤੋਂ ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਪਲੇਟਫਾਰਮ ਨੰਬਰ 6 ਦੇ ਫੁੱਟ ਓਵਰ ਬ੍ਰਿਜ ਤੇ ਇੱਕ 15 ਸਾਲਾ ਲੜਕੀ ਚੜ੍ਹ ਗਈ। ਹਾਈ ਟੈਂਸ਼ਨ ਤਾਰਾਂ ਦੇ ਕੋਲ ਲੜਕੀ ਨੂੰ ਲਟਕਦੀ ਦੇਖ ਲੋਕਾਂ ਨੇ ਰੌਲਾ ਪਾਇਆ। ਲੋਕਾਂ ਦੀ ਭੀੜ ਨੂੰ ਇਕੱਠਾ ਹੁੰਦਾ ਦੇਖ ਕੇ ਜੀਆਰਪੀ ਤੇ ਆਰਪੀਐਫ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਪੁਲਿਸ ਨੇ ਪਲੇਟਫਾਰਮ ਨੰਬਰ 5 ਤੇ 6 ਦੀਆਂ ਹਾਈ ਟੈਂਸ਼ਨ ਤਾਰਾਂ ਨੂੰ ਬੰਦ ਕਰਵਾ ਦਿੱਤਾ ਤੇ ਕਰੀਬ 1 ਘੰਟੇ ਤੱਕ ਚੱਲੀ ਜੱਦੋ-ਜਹਿਦ ਤੋਂ ਬਾਅਦ ਲੜਕੀ ਨੂੰ ਕਾਬੂ ਕਰਕੇ ਹੇਠਾਂ ਲਿਆਂਦਾ ਗਿਆ। ਫਿਲਹਾਲ ਬੱਚੀ ਬੇਸੁੱਧ ਹੈ ਤੇ ਉਸ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਜਾਣਕਾਰੀ ਦਿੰਦਿਆਂ ਲੜਕੀ ਦੀ ਮਾਂ ਸੁਨੀਤਾ ਨੇ ਦੱਸਿਆ ਕਿ ਉਹ ਕਰੀਬ 1 ਮਹੀਨੇ ਪਹਿਲਾਂ ਪਿੰਡ ਤੋਂ ਆਈ ਸੀ। ਉਹ ਮੂਲ ਰੂਪ ਤੋਂ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਹੈ ਤੇ ਉਹ ਲੁਧਿਆਣਾ ਦੇ ਪਿੰਡ ਸੁਨੇਤ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦੀ ਹੈ।
कुछ नहीं हुआ, घर से वो नहीं कोठे ते भागी आई है। कुछ नहीं बोल रहे ऐसे हम ते हमको मालूम नहीं, हम काम कर रहे थे ना, उन्हें तो फोन आवा कहा तुम्हारी बेटी नहीं है साहब है दीदी। नहीं नहीं, कुछ नहीं हुआ, ठीक है, ठीक।
सामने ही बात हुई है।
नहीं, हाँ जी मैम, फिर तो एक बार ब्रीफ करता हूँ हमारे लिए और को।
सर, बात इतनी हुई है कि हमें फ़ोन आया था कि एक पेशेंट है, लड़की है जो ब्रिज पे है रेलवेज़ के और वो गिरने वाली लग रही है कि शायद वो कोई सुसाइड ना करने लग जाए।
हाँ। हाँ जी। हाँ।
हम तो बस उसकी रेस्क्यू के लिए पहुंचे हैं। जब तक हम वहाँ पहुंचे थे तब तक वो उसे रेस्क्यू कर लिया गया था।
हाँ। मैम, ये लड़की कहाँ की रहने वाली है और ना ये कितनी उम्र है इसकी?
सर, इसके बारे में हमें भी नहीं पता। आप उम्मीद लगा लीजिए 15 से 16 साल की होगी।
नाबालिग है।
हाँ हो जी। और इनके माता जी घर में किसी के काम करते हैं काम।
अच्छा।
ਅਜੋਕੇ ਸਮੇਂ ਵਿੱਚ ਪੜ੍ਹੇ ਲਿਖੇ ਲੋਕ ਵੀ ਬਾਬਿਆਂ ਦੇ ਝਾਂਸੇ 'ਚ ਆ ਜਾਂਦੇ ਨੇ। ਕੁਝ ਇਸੇ ਤਰ੍ਹਾਂ ਦਾ ਹੋਇਆ ਇਸ ਮਹਿਲਾ ਦੇ ਨਾਲ, ਜਿੱਥੇ ਇਸ ਮਹਿਲਾ ਨੇ ਗਹਿਣੇ ਵਧਾਉਣ ਦੇ ਲਾਲਚ ਵਿੱਚ ਆ ਕੇ ਬਾਬੇ ਦੇ ਝਾਂਸੇ 'ਚ ਆ ਕੇ ਆਪਣੇ ਗਹਿਣੇ ਲਾਹ ਕੇ ਬਾਬੇ ਨੂੰ ਦੇ ਦਿੱਤੇ। ਜਦੋਂ ਮਹਿਲਾ ਨੇ ਬਾਬੇ ਕੋਲੋਂ ਗਹਿਣੇ ਵਾਪਸ ਮੰਗੇ ਤਾਂ ਬਾਬੇ ਨੇ ਇੱਕ ਕੱਪੜੇ ਵਿੱਚ ਪਾ ਕੇ ਉਸ ਨੂੰ ਵੱਟੇ ਦੇ ਦਿੱਤੇ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ। ਮੌਕੇ ਤੇ ਪਹੁੰਚੀ ਥਾਣਾ ਸਿਟੀ ਪੁਲਿਸ ਨੇ ਮਾਮਲਾ ਦਰਜ ਕੀਤਾ। ਜਦੋਂ ਸਾਰੇ ਮਾਮਲੇ ਦੀ ਜਾਂਚ ਕਰ ਰਹੇ ਐਸਆਈ ਬਲਦੇਵ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ।
ਬਸ ਮੈਨੂੰ ਇੱਦਾਂ ਹੀ ਪੁੱਛ ਲਿਆ, ਸੋਨਾ ਲਵਾ ਲਿਆ ਮੇਰਾ, ਚੈਨੀ ਲਵਾ ਲਈ, ਕਾਂਟੇ ਲਵਾ ਲਏ, ਦੋ ਮੁੰਦੀਆਂ ਲਵਾ ਲਈਆਂ, ਘੜੀ ਲਵਾ ਲਈ।
ਕਿੱਥੇ, ਕਿਹੜੀ ਜਗ੍ਹਾ?
ਆਪਣੇ ਇੱਥੇ ਹਨੂੰਮਾਨ ਦੇ ਮੰਦਰ ਲਾਗੇ।
ਜਿਨ੍ਹਾਂ ਨੇ ਤੁਹਾਡਾ ਸਮਾਨ ਲੁਹਾਇਆ, ਤੁਸੀਂ ਉਹਨਾਂ ਨੂੰ ਜਾਣਦੇ ਹੋ, ਕੌਣ ਸੀ?
ਨਾਲ ਮੈਂ ਨਹੀਂ ਜਾਣਦੀ, ਪਰ ਪਛਾਣਦੀ ਮੈਂ ਉਹਨਾਂ ਨੂੰ।
ਸਮਾਨ ਤੁਹਾਡੇ ਕੋਲ ਕੀ ਕੀ ਲੁਹਾਇਆ ਉਹਨਾਂ ਨੇ?
ਕਾਂਟੇ, ਚੈਨੀ, ਦੋ ਮੁੰਦੀਆਂ, ਘੜੀ।
ਕਿੰਨੇ ਕਿੰਨੇ ਕੁ ਦਾ ਸਮਾਨ ਹੋਣਾ?
ਹੈਗਾ ਸੀ 2.5 ਤੋਲੇ।
2.5-3 ਤੋਲੇ। ਅੱਛਾ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
2.5 ਤੋਲੇ ਦਾ ਸੀਗਾ। ਮਸੀਆਂ ਦੇ।
ਮਲਸੀਆਂ ਦੇ। ਇੱਥੇ ਕਪੂਰਥਲੇ ਕਿੱਥੇ ਤੁਹਾਡੇ ਰਿਸ਼ਤੇ ਦੇ?
ਮੈਂ ਕਿਰਿਆ ਤੇ ਆਈ ਸੀ ਅੱਜ ਭੂਆ ਦੀ ਤੇ।
ਅੱਛਾ, ਇੱਥੇ ਕਿਰਿਆ ਆਏ ਜੇ। ਨਾਮ ਆਪਣਾ ਨਾਮ ਦੱਸ ਦਿਓ ਆਂਟੀ ਇੱਕ ਵਾਰੀ।
ਸੱਬਰ ਵਾਲੀਆਂ ਦੇ ਕਿਰਿਆ ਤੇ।
ਸੱਭਰਵਾਲ।
ਸੱਬਰ ਵਾਲੀਆਂ ਦੇ, ਅਸ਼ਨੀ ਕੁਮਾਰ ਸੱਬਰ ਵਾਲੀਆਂ ਦੇ, ਉਹਨਾਂ ਦੀ ਮਿਸਰੀ ਦੀ ਕਿਰਿਆ ਸੀ ਅੱਜ, ਸਾਡੇ ਭੂਆ ਜੀ ਸੀ।
ਅੱਛਾ ਅੱਛਾ ਅੱਛਾ, ਠੀਕ ਆ। ਹੁਣ ਤੁਸੀਂ ਆਪਣੀ ਇਸ ਸੰਬੰਧ ਪੁਲਿਸ ਕੰਪਲੇਂਟ ਵਗੈਰਾ ਕੀਤੀ ਆ?
ਹਾਂਜੀ, ਦਰਖਾਸਤ ਲਿਖਾਇਆ ਜੀ।
ਦਿੱਲੀ ਤੋਂ ਸਰਦਾਰ ਜਸਬੀਰ ਸਿੰਘ ਦੀ ਅਗਵਾਈ ਹੇਠ ਸਰਬੱਤ ਦੇ ਭਲੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਰਖਵਾਏ ਗਏ। ਇਸ ਮੌਕੇ ਸਰਦਾਰ ਗੁਰਮੀਤ ਸਿੰਘ, ਅੰਮ੍ਰਿਤਪਾਲ ਸਿੰਘ ਸਣੇ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਰਹੀਆਂ ਤੇ ਉਹਨਾਂ ਨੇ ਗੁਰਬਾਣੀ ਸਰਵਣ ਕੀਤੀ।
ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਮਹੀਨਾਵਾਰ ਸ਼ੁਕਰਾਨਾ ਸਮਾਗਮ ਦਾ ਆਯੋਜਨ ਭਾਈ ਗੁਰਇਕਬਾਲ ਸਿੰਘ ਤੇ ਭਾਈ ਅਮਨਦੀਪ ਸਿੰਘ ਦੀ ਦੇਖਰੇਖ ਵਿੱਚ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਕੀਤਾ ਗਿਆ, ਜਿਸ ਵਿੱਚ ਭਾਈ ਅਮਨਦੀਪ ਸਿੰਘ ਜੀ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਭਾਈ ਅਮਨਦੀਪ ਸਿੰਘ ਜੀ ਨੇ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦੇ ਕਿਹਾ ਕਿ ਗੁਰੂ ਸਾਹਿਬ ਜੀ ਵੱਲੋਂ ਸਮੁੱਚੀ ਮਨੁੱਖਤਾ ਨੂੰ ਬਖਸ਼ੇ ਸਿਧਾਂਤ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਨੂੰ ਅਸੀਂ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਕੇ ਆਪਣਾ ਜੀਵਨ ਗੁਰੂ ਆਸੇ ਅਨੁਸਾਰ ਜੀਣ ਦੀ ਕੋਸ਼ਿਸ਼ ਕਰੀਏ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।